ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਫਿਰ ਹਰ ਵਾਰ ਦੀ ਤਰ੍ਹਾਂ ਛੋਟੇ ਰੇਟ 'ਚ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿੰਨਾ 'ਚ ਦੋ ਸੂਈਆਂ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਬਹੁਤ ਵਧੀਆ।
ਚਲੋ ਵਧੀਆ ਚੀਜ਼ਾਂ ਜੀ।
ਹਾਂਜੀ,
ਅੱਜ ਫਿਰ ਜਾਇਜ਼ ਹੀ ਰੇਟ ਬਿਲਕੁਲ ਹੀ।
ਬਿਲਕੁਲ ਜਾਇਜ਼ ਆ, ਤਿੰਨ ਵਹਿੜਾਂ ਪਾਉਣ ਲੱਗੇ ਆਪਾਂ।
ਅੱਛਾ, ਅੱਜ ਜਾਨਵਰ ਤੇ ਕਾਫੀ ਬੱਝੇ ਆ।
ਹਾਂਜੀ, ਬਾਕੀ ਫੇਰ ਅਗਲੀ ਵੀਡੀਓ 'ਚ ਪਾਵਾਂਗੇ।
ਅੱਛਾ, ਬਾਕੀ ਕੁਛ?
ਮੱਝ ਵੀ ਰਾਤੀ ਆਈ ਆ।
ਅੱਛਾ,
ਹਾਂ, ਦੋ ਦਿਨ ਚੋਲ ਕੇ ਨਾਲੇ ਦੁੱਧ ਦੱਧ ਪੀ ਲਈਏ ਤੇ ਫੇਰ ਹੀ ਉਹਨੂੰ ਪਾਵਾਂਗੇ।
ਠੀਕ, ਨਾਲੇ ਦੁੱਧ ਦਾ ਚੰਗੀ ਤਰ੍ਹਾਂ ਪਤਾ ਲੱਗ ਜੂਗਾ।
ਹਾਂਜੀ ਹਾਂਜੀ, ਪਤਾ ਲੱਗ ਜਾਏਗਾ ਕਿ ਉਹ ਰਾਤੀ ਇਹ ਚਵਾਈ ਕੀਤੀ ਅਗਲੇ ਦੇ ਘਰ, ਹੁਣ ਆਪਣੇ ਘਰ ਆਣ ਕੇ ਕੀਤੀ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਫਿਰ ਵੇਖ ਲਈਏ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਉਹਨੇ ਲੋਪੋਕੇ, ਇੱਕ ਉਹਨੇ ਚੋਗਾਵਾਂ।
ਹਾਂਜੀ,
ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ। ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ ਤੇ ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ ਜੀ।
ਹਾਂਜੀ
ਚਲੋ ਫਿਰ ਅੱਜ ਹੈਗੀਆਂ ਆਪਣੇ ਕੋਲ ਤਿੰਨ ਹੀ ਆ ਜਿਹੜੀਆਂ ਵੇਚਣ ਵਾਲੀਆਂ, ਤੇ ਸ਼ੁਰੂਆਤ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ।
ਥਣ ਇਹਦੇ ਆਪਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਹਾਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ, ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਵੈੜ ਤੀਸਰਾ ਸੂਆ ਸੂਈ ਹੈ ਵੀਰ ਜੀ।
ਅੱਛਾ।
ਇਹ ਭਾਜੀ ਹੁਣੀ ਲੱਗੇ ਆ ਦਰਬਾਰ ਸਾਹਿਬ ਸ਼੍ਰੋਮਣੀ ਕਮੇਟੀ 'ਚ, ਜਿਨ੍ਹਾਂ ਕੋਲ ਲਈ ਆ।
ਅੱਛਾ। ਅੱਛਾ।
ਚੌਵੀ ਜੂਨ ਦੀ ਰਾਤ ਨੂੰ ਸੂਈ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਵੱਛੀ ਦਿੱਤੀ ਉਹਨਾਂ ਦਾ, ਟੀਕਾ ਵੀ ਚੰਗਾ ਭਰਾਇਆ ਸੀ।
ਹਾਂਜੀ।
ਉਹ ਆਂਦਾ ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਤੇ ਆਂਦਾ ਮੈਂ ਘਰੇ ਦੁੱਧ ਫੜਾਉਣ ਚਲ ਗਿਆ ਤਾਂ ਲਾਗੇ ਬੱਧੀ ਤੇ ਮੈਂ ਨੇ ਆਉਂਦੇ ਨੂੰ ਵੱਛੀ ਮਾਰਤੀ ਤੇ ਰੱਸੀ ਲਾ ਕੇ।
ਅੱਛਾ।
ਹਾਂਜੀ, ਬੱਚਾ ਨਹੀਂ ਹੈਗਾ, ਬੱਚਾ ਨਹੀਂ ਹੈਗਾ।
ਅੱਛਾ। ਅੱਛਾ, ਹੁਣ ਬੱਚਾ ਨਹੀਂ ਹੈਗਾ।
ਹਰਪ੍ਰੀਤ ਜੀ, ਲਾਉਣ ਨੂੰ ਆਪਾਂ ਬੱਚਾ ਲਾ ਕੇ, ਪਰ ਆਪਾਂ ਇਹ ਕੰਮ ਜ਼ਿੰਦਗੀ 'ਚ ਨਹੀਂ ਕਰਦੇ।
ਆਹ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ।
ਆਪਾਂ ਉਤਰਾ ਵੇਚਾਂਗੇ। ਐ ਮੌਕਾ ਵੱਛੀ ਥੱਲੇ ਸਤਾਰਾਂ ਕਿਲੋ ਦੁੱਧ ਜੀ ਤਿਆਰ ਹੈ ਮੌਕੇ ਤੇ।
ਤਿਆਰ ਜਿਹੜਾ ਮੌਕੇ ਤੇ। ਅੱਛਾ,
ਠੰਡੀ ਧੀਰੀ ਹੈ, ਭਾਵੇਂ ਇਸ ਤਰ੍ਹਾਂ ਥੱਲੇ ਬੈਠਾ ਰਹੇ।
ਇਹ ਆ ਵੀ ਤੁਹਾਡੇ ਦੱਸਣ ਮੁਤਾਬਕ ਅਜੇ ਇਹਨੂੰ ਉਤਰਾ ਮਹੀਨਾ ਨਹੀਂ ਹੋਇਆ ਸੂਈ ਨੂੰ,
ਹਾਂ, ਅਜੇ ਦੋ ਚਾਰ ਦਿਨ ਘੱਟ ਹੀ ਫੜ।
ਅਜੇ ਦੋ ਚਾਰ ਦਿਨ ਘੱਟ ਆ।
ਹਾਂਜੀ ਹਾਂਜੀ।
ਹੈ ਠੰਡੀ ਤੇ ਰੀਲ।
ਠੀਕ ਹੈ ਜੀ।
ਉਹਨਾਂ ਵਿਚਾਰਿਆਂ ਨੇ ਸਾਨੂੰ ਵੀਡੀਓ ਵਿਖਾਤੀ ਸੀ।
ਅੱਛਾ, ਚੌਵੀ ਜੂਨ ਦੀ ਉਤਰਾ ਕਹਿੰਦੇ ਵੀ ਸੂਈ ਆ,
ਹਾਂਜੀ ਹਾਂਜੀ ਹਾਂਜੀ।
ਤੇ ਇਹ ਆ ਵੀ ਰੰਗ ਰੂਪ ਦੀ ਚੰਗੀ ਆ ਉਤਰਾ। ਸਤਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਇਹਦੇ ਕੋਲ। ਇਹ ਵੀ ਜਿਹੜੇ ਕਿਸੇ ਵੀਰ ਨੇ ਸਿਰਫ ਦੁੱਧ ਵਾਸਤੇ ਖੜਨੀ ਉਹਨਾਂ ਲਈ ਚੰਗੀ ਹੈ, ਕਿਉਂਕਿ ਰੇਟ ਵੀ ਇਹਦਾ ਹਿਸਾਬ ਦਾ ਹੋ ਜਾਣਾ ਤੇ ਦੁੱਧ ਵੀ ਮੌਕੇ ਤੇ ਸਤਾਰਾਂ ਲੀਟਰ ਤਿਆਰ ਹੈ।
ਤੇ ਕਿੰਨਾ ਫਿਰ ਮੁੱਲ ਰੱਖੀਏ?
ਬੋਲਾ ਹਰਪ੍ਰੀਤ ਜੀ, ਉਹਨੇ ਵੱਛੀ ਹੁੰਦੀ ਤੇ ਚਾਰ ਸੱਠ ਪੈਂਹਠ ਹਜ਼ਾਰ ਦੀ ਸੀ, ਪਰ ਆਪਾਂ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦੇਣਾ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦੇਣਾ, ਮਾਨਤਾਨ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਪੰਤਾਲੀ ਚ ਮਾਨਤਨ ਕਰ ਦੋਗੇ। ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਫਿਰ ਠੰਡੀ ਧੀਰੀ ਹੈ, ਕੋਈ ਗੱਲ ਨਹੀਂ ਆ, ਵੇਖੋ।
ਤੇ ਬੈਣੀ ਵਾਲੇ ਪਾਸੇ ਦਾ ਥਣ ਦੇਖ ਸਕਦੇ ਆਪਾਂ ਚੰਗੀ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਅਗਲੇ ਬੰਨੇ ਗੱਭਣ ਆ ਗਈ ਜੇ, ਇਹ ਥੋੜੀ ਕੱਚੀ ਆ ਹਨਾ।
ਹਾਂਜੀ,
ਕਿੰਨਾ ਖੜਦੀ ਟਾਈਮ?
ਇਹ ਭਾਦਰੋਂ ਮਹੀਨੇ ਦੇ ਸੂੰਦੀ ਜੇ।
ਹਾਂ, ਅੱਛਾ, ਭਾਦਰੋਂ ਮਹੀਨੇ ਸੂੰਦੀ ਹੈ।
ਹਾਂ, ਦੂਜਾ ਸੂਆ ਵੈੜ ਦਾ ਸੂਣਾ।
ਅੱਛਾ ਅੱਛਾ
ਇਹ ਵੀਰ ਦਾ ਨਾ ਬੱਚਾ ਚੱਲ ਗਿਆ ਬਾਹਰ ਤੇ ਉਹਨੇ ਡੰਗਰ ਫਿਰ ਮੈਂ ਆਪਣਾ ਸੱਜਣ ਹੀ ਉਹਨੇ ਸੇਲ ਕਰਨੇ ਤੇ ਉਹਨੇ ਮੈਨੂੰ ਆਂਦਾ ਵੈੜ ਵੇਚਣੀ ਮੈਂ।
ਅੱਛਾ ਅੱਛਾ
ਇਹ ਵੀ ਠੰਡੀ ਧੀਰੀ ਆ, ਵੇਖੋ, ਇਸ ਤਰ੍ਹਾਂ ਹੀ ਬਹਿ ਜਾਓ।
ਅੱਛਾ। ਠੀਕ ਆ। ਹੈਗੀ ਠੰਡੀ ਧੀਰੀ ਆ, ਥਣ ਇਹਦੇ ਵੀ ਆਪਾਂ ਦੇਖ ਸਕਦੇ ਆ, ਚੰਗਾ ਥਣ ਜਿਹੜਾ ਇਹਦੇ ਕੋਲ ਵੀ ਲੱਗਾ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਫਿਰ ਰਾਜੀ ਪੜੀ ਵੈੜ ਹੈ ਗੁੰਦੀ ਤੇ ਵੀਰਾਂ ਨੂੰ ਅੱਜ ਇਹ ਤੋਹਫਾ ਹੀ ਦੇ ਦੇਣਾ।
ਅੱਛਾ, ਦੁੱਧ ਕਿੰਨੇ ਕੁ ਲਈ ਉਤਰਾ?
ਹਾਂਜੀ, ਦੁੱਧ ਉਹ ਪੰਦਰਾਂ ਕਿਲੋ ਚੋਂਦਾ ਰਿਹਾ, ਮੈਂ ਐਵੇਂ ਕਹਿਦਾ ਵੀ ਪੱਚੀ ਕਿਲੋ ਚੋਂਦਾ ਰਿਹਾ ਕੁਛ, ਉਹ ਨਹੀਂ ਆਪਣੇ ਕੋਲ ਹਰਪ੍ਰੀਤ ਜੀ, ਜਿੰਨਾ ਚੋਂਦਾ ਰਿਹਾ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਜੇ।
ਅੱਛਾ, ਤੋਰੋ ਫਿਰ ਇਹਨੂੰ ਵੀ।
ਫਿਰ ਜਾਤ ਨਸਲ ਵਾਲੀ ਸੋਹਣੀ ਹੈ ਵੱਛੀ, ਅੱਗੋਂ ਮੌਸਮ ਚੰਗਾ ਆਉਣ ਡਿਆ।
ਹਾਂਜੀ ਹਾਂਜੀ।
ਹਾਂਜੀ, ਅਗਲੇ ਮਹੀਨੇ ਸੂੰਦੀ ਤੇ ਉਹਨਾਂ ਸਾਰਾ ਸਿਆਲ ਉਹਨਾਂ ਦੁੱਧ ਪੀਓ ਰਾਜ ਰਾਜ।
ਅਗਲੇ ਮਹੀਨੇ ਇਹਨੇ ਸੂਣਾ ਵਾ ਤੇ ਸਾਰਾ ਸਿਆਲ ਵੀ ਇਹਨੇ ਦੁੱਧ ਕੱਢਣਾ ਬਾਅਦ ਚੋਂ। ਇਹ ਆ ਵੀ ਜੇ ਥੋੜੀ ਸਾਂਭਣੀ ਪੈਣੀ ਆ ਤੇ ਸਾਂਭ ਦਾ ਉਤਨਾ ਮੁੱਲ ਮੋੜ ਜੂਗੀ। ਕੱਦ ਕਾਠ ਦੀ ਚੰਗੀ ਆ ਤੇ ਥੱਲਿਓ ਚੰਗੀ ਭਰਨੀ ਆ।
ਕੋਈ ਵੀਰ ਸਾਂਭ ਲੈ ਤੇ ਬੱਤੀ ਹਜ਼ਾਰ ਚ ਮਾਨਤਾਨ ਕਰਾਂਗੇ,
ਢਿੱਲਾਂ ਹਵਾਨੇ 'ਚ ਕਾਫੀ ਆ ਜਿਹੜੀਆਂ ਢਿੱਲਾਂ ਚੰਗੀਆਂ ਭਰ ਜੂਗੀ। ਕਿੰਨੇ ਚ ਮਾਨਤਨ ਕਰਨਾ ਜੀ?
ਬੱਤੀ ਹਜ਼ਾਰ ਚ ਮਾਨਤਾਨ, ਬੱਤੀ ਹਜ਼ਾਰ ਚ ਮਾਨਤਾਨ ਕਰ ਦੇਣਾ।
ਅੱਛਾ, ਬੱਤੀ ਹਜ਼ਾਰ ਚੋਂ। ਇਹ ਆ ਵੀ
ਕੋਈ ਵੀਰ ਸਾਂਭ ਲੈ, ਰੱਖਣੀ ਰੱਖ ਲੈ, ਨਹੀਂ ਤੇ ਦਸ ਹਜ਼ਾਰ ਰੁਪਈਆ ਨਫਾ ਦੇ ਕੇ ਲੈ ਆਵਾਂਗੇ।
ਹਾਂਜੀ। ਅੱਛਾ, ਠੀਕ ਆ।
ਹਾਂਜੀ,
ਤੇ ਇਹ ਆ ਵੀ ਜਿਹੜਾ ਮੁੱਲ ਅੱਜ ਕੀਤਾ ਇਹ ਪੂਰਾ ਸਾਂਭ ਛੱਡ ਕੇ ਮੁੱਲ ਕੀਤਾ ਵਾ, ਹੁਣ ਦੇ ਹਿਸਾਬ ਨਾਲ ਕੀਤਾ ਆ।
ਹਾਂ, ਸਾਂਭ ਛੱਡ ਕੇ।
ਜੇ ਤਿਆਰ ਹੋ ਗਈ ਤਾਂ ਪੰਜਾਹ ਹਜ਼ਾਰ ਤੋਂ ਬਾਹਰ ਵਿਕਦੀ।
ਹਾਂਜੀ ਹਾਂਜੀ,
ਹਾਂਜੀ,
ਕਿਉਂ ਅਗਲੇ ਮਹੀਨੇ ਤੁਹਾਨੂੰ ਪਤਾ ਵੀ ਅੱਗੋਂ ਸਿਆਲ ਚ ਗਾਵਾਂ ਦੀ ਉਤਰ ਟਿੱਕ ਹੁੰਦੀ ਹੈ।
ਉਦੋਂ ਵੈਸੇ ਤੇਜ਼ੀ ਹੋ ਜਾਣੀ ਗਾਵਾਂ ਦੀ।
ਹਾਂਜੀ ਹਾਂਜੀ, ਤੇ ਜਿੱਥੇ ਵਹਿੜ ਸੂੰਦੀ ਹੈ ਜਾ ਕੇ ਹੈ,
ਠੀਕ। ਹਾਂਜੀ ਹਾਂਜੀ। ਬਾਕੀ ਰਾਜੀ ਆ ਪੂਰੀ, ਸਾਂਭੀ ਸੁੰਭੀ ਚੰਗੀ ਆ।
ਜਿੱਥੇ ਮਰਜ਼ੀ ਉਹਨੇ ਪੰਜਾਹ ਪਚਵੰਜਾ ਹਜ਼ਾਰ ਦੀ ਵੱਛੀ ਫੜਾ ਦੇ ਜਿਹਨੂੰ ਮਰਜ਼ੀ, ਫਿਰ ਕੋਈ ਗੱਲ ਨਹੀਂ, ਇਸ ਤਰ੍ਹਾਂ ਬੈਠੋ, ਕੋਈ ਵੇਖੋ ਤੈਨੂੰ ਹੋਵੇ ਵੀ ਕੋਈ ਛੜਾ ਵਾਲੀ ਆ ਚਾਹੇ ਕੋਈ ਚਾਲੀ, ਕੋਈ ਨਹੀਂ ਮੰਨਦਾ।
ਠੀਕ ਹੈ ਜੀ। ਅੱਛਾ, ਤੇ ਆ ਜਿਹੜੀ ਸੂਈ ਸਵਾਈ ਹੈ ਨਾ, ਇਹ ਵੀ ਇਹਦਾ ਬੱਚਾ ਤਾਜ਼ਾ ਹੀ ਬੱਚਾ ਆ, ਨਾੜੂ ਜਿਹੜਾ ਨਾਲ ਹੀ ਆ ਤਾਜ਼ਾ ਹੀ।
ਹਾਂਜੀ, ਇਹਦਾ ਬੱਚਾ
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹੋ ਗਏ ਨੇ ਸੱਤ ਅੱਠ ਦਿਨ।
ਕਿੰਨਾ ਕਰ ਗਈ ਦੁੱਧ ਤਿਆਰ?
ਦੁੱਧ ਇਹਦਾ ਥੱਲੇ ਦਸ ਕਿਲੋ ਹਰਪ੍ਰੀਤ ਜੀ।
ਤਿਆਰ ਜਿਹੜਾ ਇਹ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ, ਇਹ ਬਾਰਾਂ ਤੇਰਾਂ ਕਰੂਗੀ, ਇੰਨਾ ਕੀ ਕਰਨਾ ਇਹਨੇ, ਕਿਉਂ ਸ਼ਾਹੀ ਵਾਲ ਕ੍ਰੋਸ ਚ ਆ ਨਾ।
ਤੋਰੋ ਫਿਰ। ਕਰੋਸ ਚ ਆ ਜਿਹੜੀ।
ਹਾਂਜੀ,
ਬਾਕੀ ਇਹ ਆ ਵੀ ਚਲੋ ਸਿੰਗ ਥੋੜੇ ਹੈਗੇ ਇਹਦੇ, ਬਾਕੀ ਤਿੱਖੇ ਨਹੀਂ ਆ।
ਦੂਜਾ ਸੂਆ ਵੱਛੀ ਸੂਈ ਹੈ।
ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਜੀ ਲਾਗੇ ਤੋਂ। ਬਾਕੀ ਠੰਡੀ ਧੀਰੀ ਇਹ ਵੀ।
ਹਾਂਜੀ ਹਾਂਜੀ, ਕੋਈ ਵਧੀਆ ਚੋਣ ਚਵਾ ਬਹੁਤ ਸਾਫ ਸੁਥਰਾ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਤੀਹ ਹਜ਼ਾਰ ਚ ਮਾਨਤਾਨ ਕਰ ਦੇਣਾ ਜੀ।
ਅੱਛਾ, ਇਹਦਾ ਤੀਹ ਚ ਕਰ ਦੇਣਾ ਮਾਨਤਾਨ।
ਹਾਂਜੀ ਹਾਂਜੀ, ਨਿੱਕੇ ਨਿੱਕੇ ਮੁੱਲ ਆ।
ਅੱਛਾ, ਛੋਟੇ ਮੁੱਲ ਆ, ਪਹਿਲੇ ਪਹਿਲੇ ਫੋਨ ਤੇ ਵੇਚਣੀਆਂ ਵਾ।
ਹਾਂਜੀ, ਛੋਟੇ ਮੁੱਲ ਨੇ। ਹਾਂ ਹਾਂਜੀ ਹਾਂਜੀ, ਸਾਫ ਸੁਥਰੀਆਂ ਵੱਛੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਆਪਣੀ ਮਰਜ਼ੀ ਦੇ ਨਾਲ।
ਹਾਂਜੀ।